ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਆਪਣੀ ਵੀਡੀਓ ਜਿਹੜੀ ਹੈਗੀ ਆ ਉਹ ਰਹੇਗੀ ਕਿ ਸੂਟ ਦੀ ਕਾਣ ਆਪਾਂ ਨੇ ਕਿਵੇਂ ਕੱਢਣੀ ਹੈ। ਹੁਣ ਤੁਹਾਨੂੰ ਮੈਂ ਸੂਟ ਦਿਖਾਉਣੀ ਹੈ ਇਹ, ਤੇ ਕਸਟਮਰ ਦਾ ਕਹਿਣਾ ਆ ਕਿ ਇਹ ਸੂਟ ਸੱਜੇ ਤੋਂ ਖੱਬੇ ਵੱਲ ਨੂੰ ਜਾਂਦਾ ਆ, ਫਰੰਟ ਵਾਲਾ ਪੱਲਾ, ਠੀਕ ਹੈ। ਤੇ ਕਾਣ ਕੱਢਣੀ ਤੁਹਾਨੂੰ ਮੈਂ ਦੱਸੂਗੀ ਕਿ ਸਿਲਾਈ ਕੀਤਾ ਹੋਇਆ ਤੁਹਾਡਾ ਕਮੀਜ਼, ਠੀਕ ਹੈ, ਜਿਹਦੇ ਵਿੱਚ ਕਿ ਕਈ ਵਾਰ ਕਾਣ ਆ ਜਾਂਦੀ ਹੈ ਤਾਂ ਉਹ ਕਿਵੇਂ ਕੱਢਣੀ ਹੈ। ਦੇਖੋ, ਇਹ ਮੈਂ ਸਾਰਾ ਉਧੇੜ ਕੇ ਰੱਖਿਆ ਹੋਇਆ, ਠੀਕ ਹੈ। ਤੁਸੀਂ ਵੀ ਪਹਿਲਾਂ ਇਹਦੇ ਬਾਜੂ ਅਲੱਗ ਕਰ ਲੈਣੇ ਆ, ਠੀਕ ਹੈ, ਬਾਜੂ ਅਲੱਗ ਕਰ ਲੈਣੇ ਆ ਉਧੇੜ ਕੇ, ਠੀਕ ਹੈ। ਤੇ ਹੁਣ ਜਦੋਂ ਆਪਾਂ ਇਹਨੂੰ ਉਰੇ ਤੋਂ ਦੇਖੋ ਚੱਕਦੇ ਆ ਬਰਾਬਰ ਕਰਕੇ, ਠੀਕ ਹੈ, ਆ ਦੇਖੋ ਉੱਪਰ ਤੋਂ ਆਪਾਂ ਇਹਨੂੰ ਬਰਾਬਰ ਕਰਕੇ ਚੱਕਦੇ ਆ ਮੋਢੇ ਤੋਂ, ਠੀਕ ਹੈ, ਮੋਢੇ ਦੀ ਸਿਉਣ ਨਾਲ ਮਿਲਾ ਕੇ ਚੱਕਦੇ ਆ, ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸੱਜੇ ਤੋਂ ਖੱਬੇ ਵੱਲ ਨੂੰ ਜਾ ਰਿਹਾ ਫਰੰਟ ਵਾਲਾ ਪੱਲਾ, ਠੀਕ ਹੈ। ਤੇ ਤਕਰੀਬਨ ਕਿੰਨਾ ਜਾ ਰਿਹਾ ਇਹ, ਦੋ ਇੰਚ ਦੇ ਕਰੀਬ ਇਹ ਖੱਬੇ ਸਾਈਡ ਨੂੰ ਜਾ ਰਿਹਾ ਟੇਢਾ, ਠੀਕ ਹੈ। ਹੁਣ ਇਹ ਗੈਪ ਤੁਸੀਂ ਦੇਖ ਹੀ ਸਕਦੇ ਹੋ, ਦੇਖੋ, ਠੀਕ ਹੈ, ਇੰਨਾ ਜ਼ਿਆਦਾ ਇਹ ਇੱਧਰ ਜਾਂਦਾ ਆ, ਮਤਲਬ ਕਿ ਜਦੋਂ ਪਾਉਂਦਾ ਹੋਊਗਾ ਕਸਟਮਰ ਤਾਂ ਕਾਫੀ ਜ਼ਿਆਦਾ ਹੋ ਜਾਂਦਾ। ਉਹਨਾਂ ਦਾ ਕਹਿਣਾ ਆ ਕਿ ਹੁਣ ਇਹਦੀ ਕਾਣ ਆਪਾਂ ਨੇ ਕਿਵੇਂ ਕੱਢਣੀ ਆ। ਦੇਖੋ, ਮੈਂ ਤੁਹਾਨੂੰ ਇਦਾਂ ਹੀ ਕੱਢ ਕੇ ਦਿਖਾਉਣੀ ਆ, ਠੀਕ ਹੈ। ਦੇਖੋ, ਜਿਹੜਾ ਇਹ ਪੱਲਾ ਆਪਣਾ ਜਾ ਰਿਹਾ, ਠੀਕ ਹੈ, ਸਾਈਡ ਨੂੰ, ਉੱਪਰ ਵਾਲਾ ਪੱਲਾ, ਠੀਕ ਹੈ, ਉੱਪਰ ਵਾਲਾ ਪੱਲਾ ਆਪਣਾ ਸਾਈਡ ਨੂੰ ਜਾ ਰਿਹਾ ਦੋ ਇੰਚ, ਠੀਕ ਹੈ। ਥੋੜਾ ਜਿਹਾ ਮੈਂ ਜ਼ੂਮ ਕਰ ਲੂੰਗੀ ਤੇ ਦੇਖੋ, ਹੁਣ ਇਹਨੂੰ ਨਾ ਆਪਾਂ ਨੇ ਦੇਖੋ ਜਿੱਧਰਲੀ ਸਾਈਡ ਤੋਂ ਇਹ ਜਾ ਰਿਹਾ, ਠੀਕ ਹੈ, ਆਪਾਂ ਇਹਨੂੰ ਇੱਕ ਡੇਢ ਇੰਚ ਉੱਪਰ ਚੱਕ ਲੈਣਾ, ਠੀਕ ਹੈ। ਇਹ ਪਿੱਛੇ ਵਾਲਾ ਪੱਲਾ ਹੋ ਗਿਆ, ਇਹ ਤੋਂ ਇੱਕ ਡੇਢ ਇੰਚ ਉੱਪਰ ਚੱਕਾਂਗੇ ਆਪਾਂ, ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ, ਕਿਉਂਕਿ ਜਿੰਨਾ ਇਹ ਸਾਈਡ ਤੇ ਜਾ ਰਿਹਾ ਨਾ ਓਨਾ ਹੀ ਆਪਾਂ ਨੇ ਇਹਨੂੰ ਉੱਪਰ ਚੱਕ ਲੈਣਾ। ਦੋ ਇੰਚ ਜਾ ਰਿਹਾ ਤਾਂ ਆਪਾਂ ਡੇਢ ਇੰਚ, ਠੀਕ ਹੈ, ਡੇਢ ਇੰਚ ਤੇ ਨਿਸ਼ਾਨੀ ਲਗਾਵਾਂਗੇ ਇਦਾਂ, ਠੀਕ ਹੈ। ਆ ਦੇਖੋ, ਡੇਢ ਇੰਚ ਆਪਾਂ ਨੇ ਇਹਨੂੰ ਉੱਪਰ ਚੱਕ ਲਿਆ ਫਰੰਟ ਵਾਲੇ ਨੂੰ, ਠੀਕ ਹੈ। ਤੇ ਇਧਰੋਂ ਕੁਛ ਨਹੀਂ ਕਰਨਾ ਫਿਲਹਾਲ, ਆਪਾਂ ਇੱਕ ਸਾਈਡ ਤੋਂ ਚੱਕ ਕੇ ਇਹਨੂੰ ਝਾੜ ਲਵਾਂਗੇ, ਠੀਕ ਹੈ।
ਦੇਖੋ ਹੁਣ ਇਹ ਸਹੀ ਆ ਗਿਆ, ਠੀਕ ਹੈ ਨਾ। ਦੇਖੋ ਉੱਪਰ ਚੱਕਿਆ ਆਪਾਂ ਨੇ ਇਹਨੂੰ ਡੇਢ ਇੰਚ, ਤਾਂ ਇਹ ਸਹੀ ਆ ਗਿਆ, ਮਤਲਬ ਹੁਣ ਸਾਈਡ ਤੇ ਨਹੀਂ ਜਾ ਰਿਹਾ, ਬਿਲਕੁਲ ਬਰਾਬਰ ਹੋ ਚੁੱਕਿਆ ਇਹ, ਠੀਕ ਹੈ। ਡੇਢ ਇੰਚ ਆਪਾਂ ਨੇ ਉੱਪਰ ਚੱਕ ਲਿਆ, ਦੇਖੋ, ਤੇ ਇਹਨੂੰ ਮੈਂ ਦੇਖ ਸਕਦੇ ਹੋ ਤੁਸੀਂ, ਆ ਦੇਖੋ ਡੇਢ ਇੰਚ ਮੈਂ ਇਹਨੂੰ ਉੱਪਰ ਚੱਕਿਆ ਹੋਇਆ, ਠੀਕ ਹੈ, ਫਰੰਟ ਵਾਲੇ ਪੱਲੇ ਨੂੰ ਪਿੱਛੇ ਤੋਂ, ਠੀਕ ਹੈ। ਤੇ ਇਦਾਂ ਝਾੜ ਕੇ, ਠੀਕ ਹੈ, ਦੇਖੋ ਇਦਾਂ ਮੈਂ ਝਾੜ ਲਿਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਪੱਲੇ ਆ ਇਹਦੇ ਬਰਾਬਰ ਆ ਰਹੇ ਆ, ਹੁਣ ਸਾਈਡ ਤੇ ਨਹੀਂ ਜਾ ਰਹੇ, ਠੀਕ ਹੈ। ਤੇ ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਆਪਣਾ ਇਹ, ਠੀਕ ਹੈ, ਆ ਦੇਖੋ ਉੱਪਰ ਚੱਕਿਆ ਆਪਾਂ ਨੇ, ਦੇਖ ਸਕਦੇ ਹੋ ਤੁਸੀਂ ਇਹਨੂੰ, ਇਹਨੂੰ ਆਪਾਂ ਨੇ ਉਰੇ ਤੋਂ ਕਟਿੰਗ ਕਰ ਦੇਣਾ ਇਸ ਮੋਢੇ ਦੇ ਬਰਾਬਰ, ਠੀਕ ਹੈ। ਠੀਕ ਹੈ, ਦੇਖੋ ਹੋ ਗਿਆ ਸੂਟ ਸਿੱਧਾ, ਠੀਕ ਹੈ ਨਾ। ਹੁਣ ਹੈਗੀ ਆ ਇਹਦੇ ਵਿੱਚ ਕਿਧਰੇ ਕਾਣ। ਬਾਕੀ ਦੇਖੋ ਜਿਹੜਾ ਆਪਾਂ ਨੇ ਇਹਨੂੰ ਥੋੜਾ ਜਿਹਾ ਉਰੇ ਤੋਂ ਕੱਟ ਕਰਿਆ, ਇਹਦੇ ਵਿੱਚ ਫਰੰਟ ਦੀ ਕਾਟ ਆਪਾਂ ਨੂੰ ਦੁਬਾਰੇ ਪਾਣੀ ਪਊਗੀ ਇਹਦੇ ਵਿੱਚ, ਠੀਕ ਹੈ, ਕਿਉਂਕਿ ਇੱਧਰ ਦੇਖ ਸਕਦੇ ਹੋ ਤੁਸੀਂ ਇੱਧਰ ਕਿੰਨੀ ਜ਼ਿਆਦਾ ਕਾਟ ਪਈ ਹੋਈ ਹੈ, ਤੇ ਇੱਧਰ ਵੀ ਆਪਾਂ ਨੂੰ ਫਰੰਟ ਦੀ ਕਾਟ ਜਿਹੜੀ ਹੈਗੀ ਆ ਉਹ ਦੁਬਾਰੇ ਪਾਣੀ ਪਊਗੀ। ਬਸ ਇਹ ਇਹਦੀ ਜਿਹੜੀ ਕਟਿੰਗ ਹੈ ਇਹ ਹੋਊਗੀ, ਤੇ ਕਾਣ ਜਿਹੜੀ ਹੈ ਇਹਦੀ ਨਿਕਲ ਚੁੱਕੀ ਹੈ, ਠੀਕ ਹੈ। ਹੁਣ ਤੁਸੀਂ ਇਹਨੂੰ ਆਰਾਮ ਦੇ ਨਾਲ ਆਪਣੀ ਫਿਟਿੰਗ ਦੇ ਅਕੋਰਡਿੰਗ, ਠੀਕ ਹੈ, ਸਿਲਾਈ ਲਾ ਕੇ ਸਟਿਚ ਕਰ ਸਕਦੇ ਹੋ, ਠੀਕ ਹੈ। ਹੁਣ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜਾ ਨੀਚੇ ਤੋਂ ਤੁਹਾਡਾ ਦੇਖੋ ਪੱਲਾ ਛੋਟਾ ਵੱਡਾ ਹੋ ਗਿਆ ਹੋਊਗਾ ਨਾ, ਨੀਚੇ ਤੋਂ ਪੱਲਾ ਛੋਟਾ ਵੱਡਾ ਹੋ ਗਿਆ ਹੋਊਗਾ, ਆ ਦੇਖੋ, ਕਿਉਂਕਿ ਆਪਾਂ ਨੇ ਇਹਨੂੰ ਉੱਪਰ ਚੱਕਿਆ ਆ ਤਾਂ ਇਹ ਪੱਲਾ ਵੀ ਆਪਣਾ ਛੋਟਾ ਵੱਡਾ ਹੋ ਗਿਆ, ਠੀਕ ਹੈ। ਉਰੇ ਤੋਂ ਉਰੇ ਤੱਕ ਨਾਪਾਂਗੇ ਆਪਾਂ, ਉਰੇ ਤੱਕ ਆ ਰਿਹਾ ਇਹ ਛੱਤੀ, ਠੀਕ ਹੈ। ਤੇ ਹੁਣ ਆਪਾਂ ਇਧਰੋਂ ਵੀ ਨਾਪ ਲੈਣਾ, ਉਰੇ ਆ ਰਿਹਾ ਆਪਣਾ ਛੱਤੀ, ਠੀਕ ਹੈ। ਉਰੇ ਨਿਸ਼ਾਨੀ ਲਗਾ ਲੈਣੀ ਹੈ ਆਪਾਂ ਨੇ ਛੱਤੀ ਤੇ। ਉਰੇ ਇੰਚੀ ਟੇਪ ਦੇਖ ਸਕਦੇ ਹੋ ਤੁਸੀਂ, ਕਿਉਂਕਿ ਇਹ ਥੋੜੀ ਜਿਹੀ ਵੇਲ ਦੇ ਵਿੱਚ ਕਾਣ ਆਊਗੀ, ਵੇਲ ਤਿਰਛੀ ਆਪਣੀ ਉਰੇ ਤੋਂ ਮੁੜੂਗੀ, ਠੀਕ ਹੈ। ਉਰੇ ਤੁਸੀਂ ਕੋਈ ਵੀ ਲੈਸ ਵਗੈਰਾ ਅਟੈਚ ਕਰਕੇ ਕਿਸੇ ਵੀ ਤਰੀਕੇ ਨਾਲ, ਠੀਕ ਹੈ, ਇਹਨੂੰ ਕੱਪੜੇ ਨੂੰ ਪੱਟੀ ਲਗਾ ਕੇ, ਠੀਕ ਹੈ, ਤੁਸੀਂ ਫੋਲਡ ਕਰ ਸਕਦੇ ਹੋ ਵੇਲ ਦੀ ਪੂਰੀ ਪੂਰੀ, ਕਿਉਂਕਿ ਉੱਪਰੋਂ ਆਪਣਾ ਜਿਹੜਾ ਪੱਲਾ ਹੈ ਨਾ ਉਹ ਘੁੰਮਣੋਂ ਹਟ ਗਿਆ, ਕਾਣ ਨਹੀਂ ਆਊਗੀ ਸੂਟ ਦੇ ਵਿੱਚ, ਠੀਕ ਹੈ। ਤੁਹਾਡਾ ਸੂਟ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਊਗਾ, ਤੁਸੀਂ ਇਹਨੂੰ ਪਾ ਸਕਦੇ ਹੋ, ਠੀਕ ਹੈ। ਹੁਣ ਇੱਥੋਂ ਆਪਾਂ ਨੇ ਇਹਨੂੰ ਕਾਣ ਇੱਥੋਂ ਵੀ ਕੱਢ ਦੇਣੀ ਹੈ, ਜਿਹੜੀ ਕਿ ਇੱਥੇ ਕਾਣ ਹੈ, ਠੀਕ ਹੈ। ਦੇਖੋ ਕਿਉਂਕਿ ਪੱਲਾ ਇੱਕ ਸਾਈਡ ਤੋਂ ਹੋਇਆ, ਠੀਕ ਹੈ, ਕਿਉਂਕਿ ਵੀਡੀਓ 'ਚ ਆ ਨਹੀਂ ਰਿਹਾ ਸੀ, ਮੈਂ ਦੁਬਾਰੇ ਦਿਖਾ ਦਿੰਨੀ ਆ। ਦੇਖੋ ਇਧਰੋਂ ਜਿਹੜੀ ਹੈਗੀ ਆ ਲੈਂਥ ਆਪਣੀ ਹੋ ਰਹੀ ਹੈ ਪੱਲੇ ਤੱਕ, ਦੇਖੋ ਛੱਤੀ ਇੰਚ, ਠੀਕ ਹੈ। ਉਰੇ ਤੋਂ ਨਾਪਣਾ ਆਪਾਂ ਨੇ ਉਰੇ ਤੋਂ, ਠੀਕ ਹੈ, ਜਿੱਥੋਂ ਕਿ ਆਪਾਂ ਨੇ ਕਟਿੰਗ ਕੀਤਾ ਇਹਨੂੰ ਮੋਢੇ ਤੋਂ, ਠੀਕ ਹੈ। ਤੇ ਛੱਤੀ ਇੰਚ ਤੇ ਆਪਾਂ ਨੇ ਉਰੇ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ। ਆ ਦੇਖੋ ਥੋੜੀ ਜਿਹੀ ਵੇਲ ਕੱਟ ਹੋਊਗੀ, ਡੇਢ ਇੰਚ। ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰ ਲੈਣਾ। ਦੇਖੋ ਉਰੇ ਤੋਂ ਉਰੇ, ਠੀਕ ਹੈ, ਠੀਕ ਹੈ। ਤੇ ਨੀਚੇ ਤੋਂ ਵੀ ਕਾਣ ਨਿਕਲ ਚੁੱਕੀ ਹੈ ਆਪਣੀ, ਦੇਖੋ ਸਿਰਫ ਉੱਪਰਲੇ ਪੱਲੇ ਦੇ ਵਿੱਚ ਹੀ ਕਾਣ ਹੈ, ਇਹਨੂੰ ਹੀ ਆਪਾਂ ਨੇ ਕੱਢਣਾ ਆ, ਠੀਕ ਹੈ। ਲਓ ਜੀ, ਹੁਣ ਇਹ ਵੇਲ ਜਿਹੜੀ ਹੈਗੀ ਆ ਨਾ, ਇਹ ਟੇਢੀ ਸੀਗੀ ਥੋੜੀ ਜੀ, ਹੁਣ ਇਹਦੇ ਵਿੱਚੋਂ ਦੇਖੋ ਕਾਣ ਜਿਹੜੀ ਹੈ ਬਿਲਕੁਲ ਨਿਕਲ ਚੁੱਕੀ ਹੈ, ਇਹ ਘੇਰਾ ਆਪਣਾ ਸਿੱਧਾ ਹੋ ਚੁੱਕਿਆ ਹੈ। ਤੁਸੀਂ ਆਰਾਮ ਦੇ ਨਾਲ ਆਪਣੀ ਫਿਟਿੰਗ ਦੇ ਅਕੋਰਡਿੰਗ ਹੁਣ ਇਸ ਨੂੰ ਸਿਲਾਈ ਕਰ ਸਕਦੇ ਹੋ। ਜੇ ਤੁਹਾਡਾ ਵੀ ਇਦਾਂ ਸੂਟ, ਠੀਕ ਹੈ, ਹੋ ਜਾਂਦਾ ਆ, ਮਤਲਬ ਇੱਕ ਸਾਈਡ ਨੂੰ ਜਾਂਦਾ ਆ, ਤਾਂ ਇਦਾਂ ਤੁਸੀਂ ਇਹਦੀ ਕਾਣ ਜਿਹੜੀ ਹੈ ਕੱਢ ਸਕਦੇ ਹੋ, ਠੀਕ ਹੈ। ਤੇ ਇੱਧਰ ਤੁਸੀਂ ਕਾਟ ਪਾ ਲੈਣੀ ਹੈ ਫਰੰਟ ਦੇ ਵਿੱਚ। ਇੱਧਰੋਂ ਆਪਾਂ ਨੇ ਇਹਨੂੰ ਉੱਪਰ ਚੱਕ ਕੇ ਕਟਿੰਗ ਕਰਿਆ ਤੇ ਫਰੰਟ ਦੇ ਵਿੱਚ ਫਰੰਟ ਦੀ ਕਾਟ ਪਾਣੀ ਪਊਗੀ ਦੁਬਾਰੇ, ਠੀਕ ਹੈ। ਤੇ ਆਜੋ ਤੁਹਾਨੂੰ ਇਹਨੂੰ ਸਟਿਚ ਕਰਕੇ ਦੱਸਦੇ ਆ ਮਸ਼ੀਨ ਦੇ ਉੱਪਰ, ਤੇ ਫਿਰ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਆ ਇਹਦੇ ਬਾਜੂ ਵਗੈਰਾ ਲਗਾ ਕੇ ਕਿ ਹੁਣ ਕਾਣ ਹੈਗੀ ਆ ਜਾਂ ਨਹੀਂ ਹੈ, ਠੀਕ ਹੈ।
ਦੇਖੋ ਇੱਕ ਚੀਜ਼ ਹੋਰ, ਠੀਕ ਹੈ, ਜਦੋਂ ਆਪਾਂ ਇਹਨੂੰ ਡਬਲ ਕਰਦੇ ਹਾਂ ਮਸ਼ੀਨ ਤੋਂ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਹੋਰ ਸਮਝਾਉਣੀ ਆ। ਦੇਖੋ ਇਹਨੂੰ ਤਾਂ ਆਪਾਂ ਨੇ ਬਰਾਬਰ ਕਰ ਲਿਆ, ਠੀਕ ਹੈ। ਹੁਣ ਇਹਦਾ ਗਲਾ ਗਲਾ ਵੀ ਆਪਾਂ ਨੂੰ ਇਹਦਾ ਉਧੇੜਨਾ ਪਊਗਾ, ਠੀਕ ਹੈ, ਕਿਉਂਕਿ ਜਿੰਨਾ ਆਪਾਂ ਨੇ ਇਹ ਉੱਪਰ ਚੱਕ ਕੇ, ਠੀਕ ਹੈ, ਕਟਿੰਗ ਕਰਿਆ ਤਾਂ ਇੱਕ ਸਾਈਡ ਤੋਂ ਇਹਦਾ ਗਲਾ ਵੀ ਆਪਾਂ ਨੂੰ ਉਨਾ ਹੀ ਕਟਿੰਗ ਕਰਨਾ ਪਊਗਾ। ਆ ਦੇਖੋ, ਦੇਖ ਸਕਦੇ ਹੋ ਤੁਸੀਂ, ਕਿਉਂਕਿ ਇਹਦੇ ਵਿੱਚ ਵੀ ਉਰੇ ਵੀ, ਠੀਕ ਹੈ, ਕਾਣ ਹੈ, ਤਾਂ ਇਹ ਵੀ ਆਪਾਂ ਨੂੰ ਇੰਨਾ ਕਟਿੰਗ ਕਰਨਾ ਪਊਗਾ ਨੈਕ, ਠੀਕ ਹੈ। ਆ ਦੇਖੋ, ਕਿਉਂਕਿ ਮੈਂ ਇਹਦੇ ਉੱਪਰ ਹੁਣ ਫਿਟਿੰਗ ਦੇ ਨਿਸ਼ਾਨ ਲਗਾ ਰਹੀ ਹਾਂ, ਠੀਕ ਹੈ, ਤਾਂ ਹੁਣ ਆਪਣਾ ਗਲਾ ਵੀ ਇਹ ਛੋਟਾ ਵੱਡਾ ਆਊਗਾ। ਜਦੋਂ ਤੁਸੀਂ ਆਪਣਾ ਫਿਟਿੰਗ ਦੇ ਨਿਸ਼ਾਨ ਲਗਾਓਗੇ ਨਾ, ਤਾਂ ਤੁਹਾਡਾ ਗਲਾ ਵੀ ਫਿਰ ਛੋਟਾ ਵੱਡਾ ਹੋਊਗਾ, ਨਹੀਂ ਤਾਂ ਇੱਕ ਸਾਈਡ ਤੋਂ ਤੁਹਾਡਾ ਮੋਢਾ ਜਾਂ ਫਿਰ ਗਲਾ, ਠੀਕ ਹੈ, ਛੋਟਾ ਵੱਡਾ ਹੋ ਜਾਣਾ। ਸੋ ਉਹ ਵੀ ਤੁਹਾਨੂੰ ਦੇਖਣਾ ਪੈਣਾ ਕਿ ਗਲਾ ਛੋਟਾ ਵੱਡਾ ਨਾ ਹੋ ਜਾਵੇ, ਠੀਕ ਹੈ। ਹੁਣ ਆਪਾਂ ਨੇ ਆ ਦੇਖੋ ਇਹਦਾ ਸੈਂਟਰ ਕਰ ਲਿਆ, ਉਰੇ ਆਪਣੀ ਫਰੰਟ ਦੀ ਕਾਟ ਪੈਣੀ ਹੈ ਦੁਬਾਰੇ, ਠੀਕ ਹੈ, ਤੇ ਪਲੇਟ ਵੀ ਆਪਾਂ ਨੂੰ ਇਹ ਦੁਬਾਰੇ ਪਾਣੀ ਪਊਗੀ। ਪਲੇਟ ਦਾ ਇਹ ਦੇਖੋ ਬਰਾਬਰ ਹੀ ਆ ਰਹੀ ਹੈ, ਥੋੜਾ ਜਿਹਾ ਫਰਕ ਆ ਰਿਹਾ ਪਲੇਟ ਦੇ ਵਿੱਚ, ਕਿਉਂਕਿ ਪਲੇਟਾਂ ਪਾਈਆਂ ਹੋਈਆਂ ਨੇ ਨਾ ਇਹਦੇ ਵਿੱਚ। ਆ ਦੇਖੋ ਇਹ ਪਲੇਟ ਉਰੇ ਖਤਮ ਹੋ ਰਹੀ ਹੈ ਤੇ ਇਹ ਜਿਹੜੀ ਹੈਗੀ ਹੈ ਉਰੇ ਹੋ ਰਹੀ ਹੈ, ਸੋ ਇਹਦੇ ਵਿੱਚ ਥੋੜਾ ਜਿਹਾ ਫਰਕ ਆ ਰਿਹਾ। ਇਹ ਪਲੇਟ ਆਪਾਂ ਨੂੰ ਲੰਬੀ ਕਰਨੀ ਪੈਣੀ ਹੈ ਇੱਕ ਤਾਂ। ਆ ਦੇਖੋ ਹੁਣ ਉਰੇ ਤੋਂ ਵੀ ਆਪਾਂ ਇਹਨੂੰ ਕਟਿੰਗ ਕਰ ਲੈਣਾ ਇਸੇ ਤੀਰੇ ਦੇ ਬਰਾਬਰ, ਠੀਕ ਹੈ, ਹਾਫ ਇੰਚ ਐਕਸਟਰਾ ਲੈ ਕੇ, ਠੀਕ ਹੈ। ਆ ਦੇਖੋ ਹੁਣ ਇਹ ਇਹਦੇ ਬਰਾਬਰ ਆ ਗਿਆ ਤੇ ਇਧਰੋਂ ਆਪਾਂ ਨੇ ਇਹਨੂੰ ਉਧੇੜ ਦੇਣਾ, ਠੀਕ ਹੈ। ਇਹ ਉਧਰੋਂ ਹੀ ਆਪਾਂ ਨੇ ਕਟਿੰਗ ਕੀਤਾ, ਕਿਉਂਕਿ ਜਿੰਨਾ ਆਪਾਂ ਨੇ ਉੱਪਰ ਚੱਕਿਆ ਫਿਰ ਆਪਾਂ ਨੂੰ ਗਲਾ ਵੀ ਉਨਾ ਹੀ ਉੱਪਰ ਚੱਕਣਾ ਪਏਗਾ, ਠੀਕ ਹੈ। ਹੁਣ ਇਹ ਆਪਾਂ ਨੇ ਉਧੇੜ ਦੇਣਾ। ਇਧਰੋਂ ਵੀ ਤੀਰਾ ਆਪਾਂ ਨੇ ਸਿਰਫ ਇੱਕ ਸਾਈਡ ਦਾ ਹੀ ਉਧੇੜਿਆ, ਇਧਰੋਂ ਉਧੇੜ ਕੇ ਬਸ ਆਪਾਂ ਨੇ ਕਟਿੰਗ ਕਰਕੇ ਉਹਦੇ ਬਰਾਬਰ ਜੋੜ ਦੇਣਾ ਇਹਨੂੰ। ਦੇਖੋ ਹੁਣ ਆਪਾਂ ਨੇ ਇਹਨੂੰ ਤੀਰੇ ਤੋਂ ਕਟਿੰਗ ਕਰ ਲਿਆ ਦੋਨਾਂ ਨੂੰ ਬਰਾਬਰ ਕਰਕੇ, ਠੀਕ ਹੈ। ਤੇ ਹੁਣ ਇਹਦੇ ਵਿੱਚ ਆਪਾਂ ਨੇ ਦੇਖੋ ਇਹਦੇ ਬਰਾਬਰ ਹੀ ਫਰੰਟ ਦੀ ਜਿਹੜੀ ਹੈ ਨਾ ਕਾਟ ਪਾ ਦੇਣੀ ਹੈ, ਜਿਵੇਂ ਕਿ ਪਹਿਲਾਂ ਪਈ ਹੋਈ ਹੈ ਇਦਾਂ, ਠੀਕ ਹੈ। ਹੁਣ ਫਰੰਟ ਦੀ ਕਾਟ ਬਿਲਕੁਲ ਪੈ ਚੁੱਕੀ ਹੈ ਤੇ ਗਲੇ ਵੀ ਬਰਾਬਰ ਹੋ ਗਏ ਆ, ਠੀਕ ਹੈ। ਹੁਣ ਆਪਾਂ ਨੇ ਨਾ ਇਹ ਦੋਨੋਂ ਪੱਲਿਆਂ ਨੂੰ ਬਰਾਬਰ ਕਰਨਾ ਪਹਿਲਾਂ ਤਾਂ ਚੌੜਾਈ ਦੇ ਵਿੱਚ, ਠੀਕ ਹੈ, ਕਿਉਂਕਿ ਜਿਹਨੇ ਵੀ ਇਹ ਕਸਟਮਰ ਦਾ ਸੂਟ ਬਣਾਇਆ ਨਾ ਕਾਫੀ ਜ਼ਿਆਦਾ ਖਰਾਬ ਕੀਤਾ ਹੋਇਆ। ਦੇਖੋ ਕਾਣ ਆਪਾਂ ਕੱਢ ਚੁੱਕੇ ਹਾਂ, ਠੀਕ ਹੈ, ਤੇ ਫਿਰ ਉੱਪਰੋਂ ਗਲਾ ਆਪਾਂ ਨੇ ਬਰਾਬਰ ਕਰਕੇ ਕਟਿੰਗ ਕਰ ਦੇਣਾ, ਕਿਉਂਕਿ ਜਿੱਧਰੋਂ ਆਪਾਂ ਨੇ ਉੱਪਰ ਚੱਕਿਆ ਨਾ ਉੱਧਰੋਂ ਗਲਾ ਵੀ ਆਪਣਾ ਵਧੂਗਾ ਉਸ ਸਾਈਡ ਦਾ, ਤੇ ਉਹ ਵੀ ਆਪਾਂ ਨੇ ਕਟਿੰਗ ਕਰ ਲੈਣਾ, ਠੀਕ ਹੈ। ਹੁਣ ਇਹ ਪਿੱਛੇ ਵਾਲਾ ਪੱਲਾ, ਠੀਕ ਹੈ, ਆਪਾਂ ਬਰਾਬਰ ਕਰਾਂਗੇ ਇਦਾਂ।
ਸੈਂਟਰ ਦੇ ਵਿੱਚੋਂ ਫੋਲਡ ਕਰਾਂਗੇ। ਪਿੱਛੇ ਵਾਲੇ ਪੱਲੇ 'ਚ kaan ਹੈ ਨਹੀਂ ਬਿਲਕੁਲ ਵੀ, ਠੀਕ ਹੈ। ਫਰੰਟ ਦੇ ਵਿੱਚ ਹੀ kaan ਸੀ, ਉਹ ਆਪਾਂ ਨੇ ਕੱਢ ਲਈ ਹੈ। ਤੇ ਇਦਾਂ ਸੈਂਟਰ ਕਰ ਲੈਣਾ, ਠੀਕ ਹੈ, ਪਿੱਛੇ ਵਾਲੇ ਪੱਲੇ ਦਾ ਆਪਾਂ ਨੇ। ਆ ਦੇਖੋ ਜਿੰਨਾ ਵੱਧ ਸੀਗਾ ਇਹ, ਠੀਕ ਹੈ, ਇਹ ਆਪਾਂ ਨੇ ਇੱਧਰ ਕਟਿੰਗ ਕੀਤਾ ਹੋਇਆ ਤੇ ਇਹਨੂੰ ਵੀ ਹੁਣ ਆਪਾਂ ਨੇ ਦੇਖੋ ਬਰਾਬਰ ਕਰ ਲੈਣਾ, ਠੀਕ ਹੈ। ਹੁਣ ਆਪਾਂ ਨੇ ਇਹ ਦੋਨੋਂ ਪੱਲੇ, ਠੀਕ ਹੈ, ਆ ਦੇਖੋ ਫਰੰਟ ਵਾਲੇ ਨੂੰ ਆਪਾਂ ਇਹਦੇ ਉੱਪਰ ਰੱਖਾਂਗੇ ਇਦਾਂ। ਦੇਖੋ ਪਿੱਛੇ ਵਾਲਾ ਨਾ ਛੋਟਾ ਹੋ ਗਿਆ ਆਪਣਾ ਹੁਣ ਪੱਲਾ, ਠੀਕ ਹੈ। ਹੁਣ ਆਪਾਂ ਨੇ ਇਹਨਾਂ ਨੂੰ ਬਰਾਬਰ ਕਰ ਲੈਣਾ ਇਦਾਂ, ਕਿਉਂਕਿ kaan ਦੀ ਵਜ੍ਹਾ ਕਰਕੇ ਪਿੱਛੇ ਵਾਲੇ ਪੱਲਾ ਆਪਾਂ ਨੇ ਉੱਪਰੋਂ ਕਟਿੰਗ ਕਰਿਆ ਨਾ, ਫਿਰ ਉਹ ਛੋਟਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਫਰੰਟ ਵਾਲੇ ਨੂੰ ਇਹਦੇ ਉੱਪਰ ਰੱਖਾਂਗੇ ਇਦਾਂ, ਠੀਕ ਹੈ, ਇਦਾਂ ਰੱਖ ਲੈਣਾ ਆਪਾਂ ਨੇ, ਕਿਉਂਕਿ ਜਦੋਂ ਆਪਾਂ ਨੇ kaan ਕੱਢਣੀ ਹੈ ਨਾ, ਇੱਕ ਦੋ ਇੰਚ ਦੀ kaan ਹੈ ਜਿਹੜੀ ਸਾਈਡ ਨੂੰ ਇੱਕ ਦੋ ਇੰਚ ਸਾਈਡ ਨੂੰ ਜਾਂਦਾ, ਠੀਕ ਹੈ, ਤਾਂ ਉਹਦੇ ਨਾਲ ਤੁਹਾਡੀ ਇੱਕ ਦੋ ਇੰਚ ਲੈਂਥ ਨੂੰ ਫਰਕ ਪਊਗਾ। ਤਾਂ ਤੁਸੀਂ ਲੈਂਥ ਦੇਖ ਲੈਣੀ ਹੈ ਵੀ ਲੈਂਥ ਤੁਸੀਂ ਕਿਵੇਂ ਵਧਾਓਗੇ, ਠੀਕ ਹੈ, ਕਿਉਂਕਿ ਜਦੋਂ ਵੀ kaan ਕੱਢਣੀ ਹੈ ਨਾ ਤਾਂ ਫਿਰ ਉਹਦੇ ਨਾਲ ਤੁਹਾਡੀ ਲੈਂਥ ਨੂੰ ਫਰਕ ਪਊਗਾ ਸੂਟ ਦੀ ਨੂੰ, ਠੀਕ ਹੈ। ਦੇਖੋ ਹੁਣ ਫਰੰਟ ਦੀ ਕਾਟ ਇਹਦੇ ਵਿੱਚ ਪਈ ਹੋਈ ਹੈ, ਇਹ ਗਲੇ ਆ ਆਪਣੇ ਆਪਾਂ ਨੇ, ਠੀਕ ਹੈ, ਬਰਾਬਰ ਕਰਕੇ ਬਿਲਕੁਲ ਇਦਾਂ ਤੀਰੇ, ਠੀਕ ਹੈ, ਰੱਖੇ ਹੋਏ ਆ। ਤੇ ਹੁਣ ਇਹਨੂੰ ਆਪਾਂ ਨੇ ਪਿੱਛੇ ਵਾਲੇ ਦੇ, ਠੀਕ ਹੈ, ਪਿੱਛੇ ਵਾਲੇ ਨੂੰ ਫਰੰਟ ਵਾਲੇ ਦੇ ਬਰਾਬਰ ਚੌੜਾਈ 'ਚ ਆਪਾਂ ਨੇ ਕਟਿੰਗ ਕਰ ਲੈਣਾ ਬਿਲਕੁਲ ਬਰਾਬਰ, ਠੀਕ ਹੈ। ਦੇਖੋ ਚੈਸਟ ਆਊਗੀ ਉਰੇ, ਇਹਨਾਂ ਦੀ ਚੈਸਟ ਹੈਗੀ ਆ ਸਾਢੇ ਅਠਾਰਾਂ ਇੰਚ, ਠੀਕ ਹੈ, ਸਾਢੇ ਅਠਾਰਾਂ ਇੰਚ ਤੇ ਮੈਂ ਨਿਸ਼ਾਨ ਲਗਾ ਲੂੰਗੀ। ਹੁਣ ਜਿਵੇਂ ਕਿ ਫਰੰਟ ਦੀ ਕਾਟ ਪਈ ਹੋਈ ਹੈ, ਠੀਕ ਹੈ, ਬਿਲਕੁਲ ਹੀ ਘੱਟ ਤੀਰਾ ਲਿਆ ਹੋਇਆ ਇਹਨਾਂ ਦਾ। ਦਰਅਸਲ ਇਹ ਸੂਟ ਨਾ ਕਸਟਮਰ ਨੇ ਕਿਸੇ ਤੋਂ ਬਣਵਾਇਆ ਤੇ ਉਹਦਾ ਖਰਾਬ ਕੀਤਾ ਹੋਇਆ, ਸੋ ਆਪਾਂ ਇਹਨੂੰ ਇਦਾਂ ਦੇਖੋ ਫੋਲਡ ਕਰ ਲੈਣਾ। ਹੁਣ ਪਿੱਛੇ ਵਾਲੀ ਦੀ ਆਪਾਂ ਨੇ ਸ਼ੇਪ ਦੇਣੀ ਹੈ ਨਾ ਆਰਮ ਹੋਲ ਦੀ, ਦੇਖੋ ਇਦਾਂ, ਠੀਕ ਹੈ।
ਫਰੰਟ ਦੀ ਕਾਟ ਪਈ ਹੋਈ ਹੈ, ਇਸ ਕਰਕੇ ਥੋੜ੍ਹੀ ਜਿਹੀ ਫਰੰਟ ਦੀ ਕਾਟ ਵੀ ਬਹੁਤ ਹੀ ਜ਼ਿਆਦਾ ਡੂੰਘੀ ਪਾਈ ਹੋਈ ਹੈ ਇਹਦੇ ਵਿੱਚ। ਬਾਕੀ ਉਹ ਤਾਂ ਕਸਟਮਰ ਹੀ ਥੋੜ੍ਹਾ ਜਿਹਾ ਪਤਲਾ ਆ, ਇਸ ਕਰਕੇ ਚੱਲ ਜੂਗੀ। ਬਹੁਤ ਜ਼ਿਆਦਾ ਹੈਵੀ ਨਾਪ ਨਹੀਂ ਹੈਗਾ, ਸਾਢੇ ਅਠਾਰਾਂ ਇੰਚ, ਠੀਕ ਹੈ, ਬਹੁਤ ਹੀ ਘੱਟ ਚੈਸਟ ਹੈ, ਤਾਂ ਕਾਟ ਜਿਹੜੀ ਡੂੰਘੀ ਵੀ ਪਾਈ ਹੋਈ ਹੈ ਕਿਸੇ ਨੇ, ਇਹ ਚੱਲ ਜੂਗੀ, ਠੀਕ ਹੈ। ਹੁਣ ਦੇਖੋ, ਹੁਣ ਆਪਾਂ ਨੇ ਇਹਨੂੰ ਬਿਲਕੁਲ ਬਰਾਬਰ ਕਟਿੰਗ ਕਰ ਲਿਆ। ਹੁਣ ਆਪਣਾ ਸੂਟ ਇਹ ਬਿਲਕੁਲ ਠੀਕ ਹੈ। ਹੁਣ ਇਹਦੇ ਵਿੱਚ ਕਿਧਰੇ ਕੋਈ ਕਾਣ ਨਹੀਂ ਹੈਗੀ, ਠੀਕ ਹੈ। ਕਸਟਮਰ ਦੀ ਲੈਂਥ ਜਿਹੜੀ ਹੈਗੀ ਹੈ, ਵੈਸੇ ਤਾਂ ਇਹਦੀ ਬਿਆਲੀ ਤਿਆਰ ਸੀਗੀ, ਤੇ ਹੁਣ ਆਪਣੇ ਕੋਲ ਦੇਖਦੇ ਹਾਂ ਕਿ ਕਿੰਨੀ ਹੈ। ਹਾਫ ਇੰਚ ਆਪਣਾ ਉੱਪਰ ਸਿਲਾਈ 'ਚ ਆ ਜਾਣਾ ਇਹ, ਤੇ ਆਪਣੇ ਕੋਲ ਇਹ ਪੂਰੀ ਪੂਰੀ ਨੀਚੇ ਬਿਆਲੀ ਹੈ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਥੱਲੇ ਕੋਈ ਵੀ ਲੈਸ ਵਗੈਰਾ ਐਡ ਕਰ ਸਕਦੇ ਹਾਂ, ਲੈਂਥ ਇਹਦੀ ਵਧਾ ਸਕਦੇ ਹਾਂ, ਠੀਕ ਹੈ। ਹੁਣ ਇਹ ਨੀਚੇ ਮੈਂ ਕੋਈ ਲੈਸ ਐਡ ਕਰ ਲੂੰਗੀ ਤੇ ਇਹਦੀ ਲੈਂਥ ਮੈਂ ਵਧਾ ਲੂੰਗੀ, ਠੀਕ ਹੈ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਸਿਲਾਈ, ਠੀਕ ਹੈ। ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਦੇ ਵਿੱਚ ਕੋਈ ਵੀ ਕਾਣ ਨਹੀਂ ਰਹੀ। ਫਿਟਿੰਗ ਦੀਆਂ ਨਿਸ਼ਾਨੀਆਂ ਆਪਾਂ ਨੇ ਉੱਦਾਂ ਹੀ ਲਗਾ ਲੈਣੀਆਂ ਨੇ, ਜਿਵੇਂ ਕਿ ਬਸ ਆਪਾਂ ਨੇ ਆਪਣੀ ਫਿਟਿੰਗ ਦੇ ਅਕੋਰਡਿੰਗ ਲਗਾਉਣਾ। ਕਾਣ ਜਿਹੜੀ ਹੈਗੀ ਆ ਬਿਲਕੁਲ ਮੈਂ ਤੁਹਾਨੂੰ ਕੱਢ ਕੇ ਦਿਖਾ ਦਿੱਤੀ ਹੈ। ਤੇ ਗਲਾ ਜਿਹੜਾ ਹੈਗਾ ਇਹਦਾ ਨਾਰਮਲੀ ਦੇਖੋ ਕਿੰਨਾ ਆ, ਗਲਾ ਹੈਗਾ ਇਹਦਾ ਸਾਢੇ ਛੇ ਇੰਚ, ਗਲੇ ਨੂੰ ਕੋਈ ਫਰਕ ਨਹੀਂ ਪਿਆ, ਠੀਕ ਹੈ। ਤੇ ਪਿੱਛੇ ਵਾਲਾ ਗਲਾ ਹੈਗਾ ਇਹਨਾਂ ਦਾ ਪੰਜ ਇੰਚ। ਪਿੱਛੇ ਵਾਲੇ ਗਲੇ ਨੂੰ ਫਰਕ ਪਿਆ ਕਿਉਂਕਿ ਕਾਣ ਜਿਹੜੀ ਹੈਗੀ ਹੈ ਨਾ ਸਾਰੀ ਫਿਰ ਉੱਪਰ ਨੈਕ ਦੀ ਸਾਈਡ ਨੂੰ ਆਪਾਂ ਨੇ ਕੱਢੀ ਹੈ, ਸੋ ਪਿੱਛੇ ਵਾਲੇ ਨੈਕ ਨੂੰ ਦਿੱਕਤ ਆਈ ਹੈ ਫਿਰ, ਤੇ ਉਹ ਫਿਰ ਆਪਾਂ ਨੇ ਬਰਾਬਰ ਕਟਿੰਗ ਕਰਤਾ, ਠੀਕ ਹੈ। ਹੁਣ ਆਪਾਂ ਇਹਨੂੰ ਕਰਦੇ ਹਾਂ ਸਿਲਾਈ ਤੇ ਤੁਹਾਨੂੰ ਸਿਲਾਈ ਕਰਕੇ ਦਿਖਾਉਂਦੇ ਹਾਂ ਕਿ ਇਹਦੇ ਵਿੱਚ ਕਾਣ ਹੁਣ ਬਿਲਕੁਲ ਨਹੀਂ ਰਹੀ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਂਗੀ ਕਿ ਇਹਦੇ ਬਾਜੂ ਵੀ ਜਿਹੜੇ ਹੈਗੇ ਆ ਬਹੁਤ ਹੀ ਗਲਤ ਤਰੀਕੇ ਨਾਲ ਕੱਟੇ ਹੋਏ ਆ। ਦੇਖੋ ਇਹ ਕਸਟਮਰ ਦੇ ਸੂਟ ਦੇ ਨਾ ਬਾਜੂ ਜਿਹਨੇ ਵੀ ਕਟਿੰਗ ਕੀਤੇ ਆ, ਠੀਕ ਹੈ, ਜਿਹਨੇ ਵੀ ਸੂਟ ਸਿਲਾਈ ਕੀਤਾ, ਹੁਣ ਮੈਨੂੰ ਨਹੀਂ ਪਤਾ ਕਿ ਕਿਹਨੇ ਸਿਲਾਈ ਕੀਤਾ ਆ। ਸੋ ਦੇਖੋ ਬਾਜੂ ਕਿੱਦਾਂ ਕਟਿੰਗ ਕੀਤੇ ਹੋਏ ਆ, ਹੈ ਨਾ। ਇੱਕ ਬਾਜੂ ਦੀ ਸ਼ੇਪ ਦੇਖੋ ਤੁਸੀਂ, ਤੁਸੀਂ ਦੇਖ ਸਕਦੇ ਹੋ। ਇਹ ਮੈਂ ਸਿੱਧਾ ਉਧੇੜ ਕੇ ਦੇਖੋ, ਧਾਗੇ ਵੀ ਵਿੱਚ ਲਟਕੇ ਹੋਏ ਨੇ, ਮੈਂ ਸਿਰਫ ਉਧੇੜ ਕੇ ਇੱਦਾਂ ਰੱਖਿਆ ਹੋਇਆ ਇਹ, ਠੀਕ ਹੈ। ਇਹ ਬਾਜੂ ਵੀ ਤੁਸੀਂ ਦੇਖ ਸਕਦੇ ਹੋ। ਸੋ ਬਾਜੂ ਕਟਿੰਗ ਕਰਨ ਦਾ ਤਰੀਕਾ ਦੱਸੋ ਪਹਿਲਾਂ ਤਾਂ ਤੁਸੀਂ ਕਿ ਸਹੀ ਹੈ ਇਹਨਾਂ ਦਾ। ਇੱਕ ਬਾਜੂ ਕਿਸੇ ਹੋਰ ਤਰੀਕੇ ਨਾਲ ਕਟਿੰਗ ਕੀਤੀ ਹੋਈ ਹੈ, ਇੱਕ ਹੋਰ ਤਰੀਕੇ ਨਾਲ ਕਟਿੰਗ ਕੀਤੀ ਹੋਈ ਹੈ, ਹੈ ਨਾ। ਮਤਲਬ ਜੇ ਆਪਾਂ ਨੂੰ ਕੰਮ ਨਹੀਂ ਆਉਂਦਾ ਹੈ ਨਾ, ਤਾਂ ਆਪਾਂ ਨੂੰ ਕੰਮ ਨਹੀਂ ਫੜਨਾ ਚਾਹੀਦਾ, ਹੈ ਨਾ। ਸੋ ਮੈਂ ਇਹੀ ਕਹਿਣਾ ਚਾਹੂੰਗੀ ਕਿ ਪਲੀਜ਼ ਕੰਮ ਪਹਿਲਾਂ ਸਿੱਖਿਆ ਕਰੋ, ਠੀਕ ਹੈ, ਕਿਉਂਕਿ ਕਿਸੇ ਦਾ ਵੀ ਸੂਟ ਖਰਾਬ ਨਾ ਕਰਿਆ ਕਰੋ ਬਿਨਾਂ ਨੌਲੇਜ ਤੋਂ, ਠੀਕ ਹੈ। ਕੰਮ ਨਹੀਂ ਆਪਾਂ ਨੂੰ ਫੜਨਾ ਚਾਹੀਦਾ। ਦੇਖੋ ਹੁਣ ਇਹ ਦੋਨੋਂ ਬਾਜੂ ਦੇ ਵਿੱਚ ਕਿੰਨਾ ਜ਼ਿਆਦਾ ਫਰਕ ਹੈ, ਹੈ ਨਾ। ਬਾਜੂ ਦੀ ਕਟਿੰਗ ਵੀ ਸਹੀ ਨਹੀਂ ਕੀਤੀ ਹੋਈ। ਸੋ ਬਾਜੂ ਦੀ ਕਟਿੰਗ ਸਹੀ ਕਰਿਆ ਕਰੋ। ਇੱਕ ਬਾਜੂ ਹੋਰ ਤਰ੍ਹਾਂ ਕਟਿੰਗ ਕੀਤੀ ਹੋਈ ਹੈ, ਇੱਕ ਹੋਰ ਤਰ੍ਹਾਂ ਕਟਿੰਗ ਕੀਤੀ ਹੋਈ ਹੈ। ਚਲੋ ਆਪਾਂ ਇਹਦੀ ਬਾਜੂ ਦੀ ਕਟਿੰਗ ਸਹੀ ਕਰ ਲੈਂਦੇ ਹਾਂ, ਠੀਕ ਹੈ।
ਇਹ ਹੁਣ ਆਪਾਂ ਨੂੰ ਜਿਹੜੀ ਹੈਗੀ ਆ ਇਹ ਬਿਲਕੁਲ ਵੀ ਸਹੀ ਨਹੀਂ ਕੀਤੀ ਹੋਈ, ਇਹਨੂੰ ਆਪਾਂ ਨੂੰ ਬਾਜੂ ਨੂੰ ਵੀ ਛੋਟਾ ਕਰਨਾ ਪਊਗਾ। ਆਪਾਂ ਬਾਜੂ ਥੋੜੇ ਜਿਹੇ ਲੂਜ਼ ਕਰ ਲਵਾਂਗੇ ਉਰੇ ਤੋਂ, ਠੀਕ ਹੈ, ਤਾਂ ਜੋ ਫਿਰ ਕਸਟਮਰ ਨੂੰ ਕੋਈ ਦਿੱਕਤ ਨਾ ਆਏ। ਜਿਹੜੀ ਬਾਜੂ ਦੀ ਲੈਂਥ ਆ ਦੇਖੋ ਕਿੰਨੀ ਰਹਿ ਜਾਣੀ ਹੈ, ਫਿਰ ਚੌਦਾਂ ਰਹਿ ਜਾਣੀ ਹੈ। ਹੁਣ ਇਹ ਬਾਜੂ ਵੀ ਆਪਾਂ ਨੂੰ ਨੀਚੇ ਤੋਂ ਖੋਲ ਕੇ ਬਾਜੂ ਦੀ ਲੈਂਥ ਵਧਾਉਣੀ ਪੈਣੀ ਹੈ, ਠੀਕ ਹੈ। ਠੀਕ ਹੈ ਜੀ। ਹੁਣ ਇਹ ਦੋਨੋਂ ਬਾਜੂ ਆਪਾਂ ਨੇ ਬਰਾਬਰ ਕਰਕੇ ਕਟਿੰਗ ਕਰ ਲਏ ਆ, ਠੀਕ ਹੈ। ਹੁਣ ਦੋਨੋਂ ਬਾਜੂਆਂ ਦੀ ਲੈਂਥ ਜਿਹੜੀ ਹੈਗੀ ਆ ਬਰਾਬਰ ਹੋ ਚੁੱਕੀ ਹੈ ਤੇ ਉੱਪਰੋਂ ਵੀ ਸ਼ੇਪ ਬਰਾਬਰ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਕਰਦੇ ਹਾਂ ਸਿਲਾਈ ਤੇ ਫਿਰ ਤੁਹਾਨੂੰ ਦਿਖਾਉਨੇ ਆ ਕਿ ਹੁਣ ਕਾਣ ਕਿੱਥੇ ਹੈ ਇਹਦੇ ਵਿੱਚ, ਠੀਕ ਹੈ। ਬਾਕੀ ਇਹ ਚੀਜ਼ ਵੀ ਖੋਲ ਕੇ ਆਪਾਂ ਨੇ ਬਰਾਬਰ ਕਰ ਲੈਣੀ ਹੈ, ਕਿਉਂਕਿ ਬਾਜੂ ਦੀ ਲੈਂਥ ਹੁਣ ਆਪਾਂ ਨੂੰ ਵਧਾਉਣੀ ਪਊਗੀ ਤਾਂ ਇਹ ਚੀਜ਼ ਵੀ ਆਪਾਂ ਨੂੰ ਖੋਲ ਕੇ ਉਧੇੜ ਕੇ ਹੀ ਕਰਨੀ ਪਊਗੀ। ਹਾਂਜੀ ਦੋਸਤੋ, ਕਮੀਜ਼ ਦੇਖੋ ਤੁਸੀਂ ਦੇਖ ਸਕਦੇ ਹੋ, ਮੈਂ ਇਹ ਰੈਡੀ ਕਰਤਾ ਬਿਲਕੁਲ। ਤੇ ਇੱਥੋਂ ਜਿਹੜਾ ਆਪਾਂ ਨੇ ਪੱਲਾ ਕੱਟ ਕਰਿਆ ਸੀਗਾ, ਠੀਕ ਹੈ, ਦੇਖੋ ਹੁਣ ਇਹ ਤੁਹਾਨੂੰ ਸਿੱਧਾ ਲੱਗਦਾ, ਉਦਾਂ ਪ੍ਰਿੰਟ ਥੋੜਾ ਜਿਹਾ ਤਿਰਛਾ ਹੋ ਗਿਆ ਮਤਲਬ, ਪਰ ਕਮੀਜ਼ ਜਿਹੜਾ ਹੈਗਾ ਨਾ ਉਹ ਬਿਲਕੁਲ ਘੇਰਾ ਸਿੱਧਾ ਹੋ ਗਿਆ। ਮੈਂ ਤੁਹਾਨੂੰ ਉੱਪਰ ਚੱਕ ਕੇ ਦਿਖਾਉਣੀ ਆ। ਹੁਣ ਇਹਦੇ ਵਿੱਚ ਕਾਣ ਜਿਹੜੀ ਹੈਗੀ ਆ ਬਿਲਕੁਲ ਵੀ ਨਹੀਂ ਹੈ। ਦੇਖੋ ਹੁਣ ਤੁਸੀਂ ਦੇਖ ਸਕਦੇ ਹੋ, ਹਾਲੇ ਇਹਦੀ ਤੁਰਪਾਈ ਵਗੈਰਾ ਕਰਨੀ ਹੈ ਤੇ ਹੁਣ ਇਹਦਾ ਘੇਰਾ ਜਿਹੜਾ ਹੈਗਾ ਉਹ ਬਿਲਕੁਲ ਸਿੱਧਾ ਆ। ਹੁਣ ਇਹ ਕਿਧਰੇ ਨੂੰ ਵੀ ਟੇਢਾ ਨਹੀਂ ਜਾ ਰਿਹਾ, ਠੀਕ ਹੈ। ਤੇ ਹੁਣ ਜਿਹਦੀ ਸਾਰੀ ਕਾਣ ਜਿਹੜੀ ਆ ਨਿਕਲ ਚੁੱਕੀ ਆ ਔਰ ਫਿਟਿੰਗ ਵੀ ਬਿਲਕੁਲ ਓਕੇ ਹੋ ਚੁੱਕੀ ਹੈ। ਤੇ ਬਾਜੂ ਦੇ ਨੀਚੇ ਦੇਖੋ ਮੈਂ ਕੱਪੜਾ ਲਗਾ ਕੇ ਫੋਲਡ ਕੀਤਾ ਆ ਤੇ ਘੇਰੇ ਦੇ ਨੀਚੇ ਵੀ ਪਲੇਨ ਕੱਪੜਾ ਲਗਾ ਕੇ ਆਪਾਂ ਨੇ ਇਸ ਦੀ ਲੈਂਥ ਜਿਹੜੀ ਹੈਗੀ ਆ ਉਹ ਪੂਰੀ ਕਰਤੀ। ਸੋ ਗਲਾ ਆਪਾਂ ਨੇ ਕੁਛ ਨਹੀਂ ਕਰਿਆ, ਗਲੇ ਆਪਾਂ ਨੇ ਪਹਿਲਾਂ ਵਾਲੇ ਹੀ ਜੋੜੇ ਆ, ਕਿਉਂਕਿ ਇਹ ਸਾਰਾ ਸੂਟ ਹੀ ਟੇਢਾ ਮੇਢਾ ਸੀਗਾ, ਤਾਂ ਜਿੱਧਰ ਜਿੱਧਰ ਵੀ ਕਾਣ ਸੀਗੀ ਮੈਂ ਤੁਹਾਡੇ ਸਾਹਮਣੇ ਹੀ ਕਟਿੰਗ ਕੀਤੀ ਹੈ। ਇੱਕ ਸਾਈਡ ਤੋਂ ਆਪਾਂ ਨੇ ਗਲਾ ਕਟਿੰਗ ਕਰਿਆ, ਫਿਰ ਵੀ ਗਲਾ ਬਿਲਕੁਲ ਆਪਣਾ ਸੈੱਟ ਹੈ, ਕਿਉਂਕਿ ਸੂਟ ਦੇ ਵਿੱਚ ਕਾਣ ਸੀਗੀ ਤੇ ਉਹ ਸਾਰਾ ਕੁਝ ਟੇਢਾ ਸੀਗਾ, ਇੱਕ ਸਾਈਡ ਨੂੰ ਵੱਧ ਰਿਹਾ ਸੀ, ਉਹ ਆਪਾਂ ਨੇ ਕਟਿੰਗ ਕਰ ਲਈ। ਸੋ ਨੈਕ ਆਪਣਾ ਉਹੀ ਹੈ, ਨੈਕ ਆਪਾਂ ਨੇ ਬਿਲਕੁਲ ਨਹੀਂ ਛੇੜਿਆ, ਨਾ ਫਰੰਟ ਛੇੜਿਆ ਸੀ ਨਾ ਬੈਕ। ਮਤਲਬ ਜਿੱਧਰੋਂ ਆਪਾਂ ਨੇ ਇਹ ਵਧਾਇਆ ਸੀਗਾ ਉੱਪਰ ਤਾਂ ਇੰਨਾ ਹੀ ਗਲਾ ਆਪਣਾ ਉੱਪਰ ਵੱਧ ਗਿਆ ਸੀਗਾ, ਆਪਾਂ ਨੇ ਫਰੰਟ ਵਾਲਾ ਤੀਰਾ ਉਨਾ ਹੀ ਕੱਟ ਕਰ ਦਿੱਤਾ ਸੀਗਾ। ਤੇ ਪਿੱਛੇ ਵਾਲੇ ਪੱਲੇ ਨੂੰ ਆਪਾਂ ਨੇ ਬਿਲਕੁਲ ਨਹੀਂ ਛੇੜਿਆ, ਬਾਕੀ ਤੀਰੇ ਉਧੇੜ ਕੇ ਜ਼ਰੂਰ ਆਪਾਂ ਨੇ ਜੋੜੇ ਆ। ਤੇ ਪੱਲਾ ਦੇਖ ਸਕਦੇ ਹੋ ਤੁਸੀਂ, ਸੂਟ ਹੁਣ ਬਿਲਕੁਲ ਸਿੱਧਾ ਹੋ ਚੁੱਕਿਆ ਹੈ। ਸੋ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਹੁਣ ਤੁਹਾਨੂੰ ਸਮਝ ਆ ਗਈ ਹੋਊਗੀ ਕਿ ਸੂਟ ਦੀ ਕਾਣ ਜਿਹੜੀ ਹੈਗੀ ਆ ਉਹ ਕਿੱਦਾਂ ਕੱਢਣੀ ਆ। ਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।